ਜਿਹੜਾ ਆਹ ਵਾਲਾ ਗੁਰਦੁਆਰਾ ਸਾਹਿਬ ਆ ਜੀ ਰੋੜੀ ਸਾਹਿਬ ਆਪਾਂ ਨਿੱਕੇ ਹੁੰਦੇ ਸਾਖੇ ਸੁਣਦੇ ਹੁੰਦੇ ਸੀਗੇ ਹੱਕ ਦੀ ਕਮਾਈ ਤੇ ਹਰਾਮ ਦੀ ਕਮਾਈ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਅਦਾਸੀ ਸਮੇਂ ਚੱਲੇ ਆ ਘਰੋਂ ਤੇ ਸਭ ਤੋਂ ਪਹਿਲਾਂ ਉਹ ਭਾਈ ਲਾਲੋ ਦੇ ਘਰ ਠਹਿਰੇ ਆ ਭਾਈ ਲਾਲੋ ਹੱਕ ਸੱਚ ਦੀ ਕਮਾਈ ਕਰਨ ਵਾਲੇ ਵਿਅਕਤੀ ਸੀ ਤੇ ਦੂਜੇ ਪਾਸੇ ਇਹਨਾਂ ਦੇ ਪਿੰਡ ਹੀ ਐਮਨਾਬਾਦ ਵਿੱਚ ਮਲਕ ਭਾਗੋ ਸੀ ਜਿਹੜਾ ਹਰਾਮ ਦੀ ਕਮਾਈ ਗਰੀਬਾਂ ਦਾ ਖੂਨ ਚੂਸਦਾ ਹੁੰਦਾ ਸੀਗਾ ਉਹਨੇ ਲੰਗਰ ਲਾਇਆ ਮਹਾਰਾਜ ਨੂੰ ਦਾਵਤ ਦਿੱਤੀ ਉੱਤੇ ਜਦੋਂ ਪ੍ਰਸ਼ਾਦਾ ਮਹਾਰਾਜ ਕੋਲੇ ਗਿਆ ਤੇ ਮਹਾਰਾਜ ਨੇ ਇੱਕ ਹੱਥ ਦੇ ਵਿੱਚ ਰੋਟੀ ਫੜੀ ਮਲਕ ਭਾਗੋ ਤੇ ਦੂਜੇ ਹੱਥ ਦੇ ਵਿੱਚ ਫੜੀ ਭਾਈ ਲਾਲੋ ਦੀ ਭਾਈ ਲਾਲੋ ਦੀ ਰੋਟੀ ਦੇ ਵਿੱਚੋਂ ਦੁੱਧ ਚੋਇਆ ਤੇ ਮਲਕ ਭਾਗੋ ਦੀ ਰੋਟੀ ਦੇ ਵਿੱਚੋਂ ਖੂਨ ਚੋਇਆ ਭਾਵ ਕੇ ਜਿਹੜੀ ਹਰਾਮ ਦੀ ਕਮਾਈ ਆ ਉਹ ਲੋਕਾਂ ਦੇ ਖੂਨ ਨਾਲ ਬਣਾਈ ਸੀਗੀ ਤੇ ਚਲੋ ਹੱਕ ਸੱਚੀ ਦੀ ਕਮਾਈ ਆ ਜੀ ਉਹ ਸੀ ਉਹਦੇ ਵਿੱਚ ਦੁੱਧ ਚੋਇਆ ਜੀ ਤੇ ਉਸੇ ਸਥਾਨ ਦੇ ਉੱਤੇ ਜਿੱਥੇ ਮਹਾਰਾਜ ਠਹਿਰੇ ਸੀ ਭਾਈ ਲਾਲੋ ਦੇ ਘਰ ਇਹ ਵਾਲਾ ਪਵਿੱਤਰ ਜੋ ਗੁਰਪੰਪ ਬਣਿਆ ਹੋਇਆ ਜੀ ਜਿੱਥੇ ਅੱਜ ਸੰਗਤ ਦਾ ਮੱਥਾ ਟੇਕ ਰਹੀਆਂ ਜੀ ਤੇ ਤੁਸੀਂ ਦੇਖ ਸਕਦੇ ਹੋ ਜੀ ਤੇ ਇਹ ਛੋਟੀ ਜੀ ਇਮਾਰਤਾਂ ਜੀ ਪੁਰਾਣੀ ਇਮਾਰਤਾਂ ਹੀ ਬਣੀ ਹੋਈਆਂ ਚਾਰ ਦੇ ਦਰਵਾਜ਼ੇ ਆ ਜੀ ਦੇਖ ਸਕਦੇ ਹੋ ਤੁਸੀਂ ਆਪਣੇ ਲੈਣ ਦੇ ਵਿੱਚ One, one, one.